ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ P A P T V ਤੇ ਸਵਾਗਤ ਹੈ ਤੁਹਾਡਾ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ। ਬਈ ਬੱਬੂ ਮਾਨ ਦੀ ਫਿਲਮ ਰਿਲੀਜ਼ ਹੋ ਚੁੱਕੀ ਹੈ Shaunki Sardar. ਕਿੰਨੇ ਕਿੰਨੇ ਇਹ ਫਿਲਮ ਦੇਖ ਲਈ ਹੈ, ਕਮੈਂਟ ਬਾਕਸ ਵਿੱਚ ਜਰੂਰ ਦੱਸੋ ਤੇ ਤੁਹਾਨੂੰ ਕਿਵੇਂ ਦੀ ਲੱਗੀ। ਬਈ ਫਿਲਮ ਤਾਂ ਰਿਲੀਜ਼ ਹੋ ਗਈ ਹੈ, ਪਰ ਕੱਲ ਬੱਬੂ ਮਾਨ ਸਾਹਿਬ ਜੀ ਖਾਨ ਨਾਲ ਗੱਡੀ 'ਚ ਜਾ ਰਹੇ ਸੀ ਤੇ ਗੱਡੀ ਜਾਂਦੇ ਜਾਂਦੇ ਉਹਨਾਂ ਨੇ ਇੱਕ ਇਹੋ ਜਿਹੀ ਗੱਲ ਕਹਿਤੀ ਕਿ ਸਾਰੇ ਰੈਪ ਕਰਨ ਵਾਲੇ ਬੰਦਿਆਂ ਨੂੰ ਟੈਨਸ਼ਨਾਂ ਪਾਤੀਆਂ। ਜੀ ਹਾਂ, ਉਹਨਾਂ ਨੇ ਦੱਸਿਆ ਕਿ ਜਿਹੜਾ ਰੈਪ ਹੈ ਇਹ ਬਾਹਰਲਾ ਮਿਊਜ਼ਿਕ ਹੈ, ਇਹ ਸਾਡਾ ਨਹੀਂ ਹੈਗਾ। ਸਾਡਾ ਮਿਊਜ਼ਿਕ ਤਾਂ ਢੋਲ ਨਾਲ, ਢੋਲਕੀ ਨਾਲ, ਹਾਰਮੋਨੀਅਮ ਨਾਲ ਦਿਸਦਾ ਹੈ। ਤੇ ਉਹਨਾਂ ਨੇ ਹੋਰ ਵੀ ਕਈ ਗੱਲਾਂ ਕਹੀਆਂ ਨੇ, ਪਹਿਲਾਂ ਚੈੱਕ ਕਰੋ ਵੀਡੀਓ।
ਲਓ ਜੀ, ਇਹ ਸਰਕਾਰ ਗੱਡੀ ਚਲਾ ਰਹੀ ਹੈ। ਇਹ ਸਾਡਾ ਐਲੀ ਹੈ, ਛੋਟਾ ਭਰਾ ਜੀ ਖਾਨ, ਕਮਾਲ ਦਾ ਕਲਾਕਾਰ ਹੈ, ਬਹੁਤ ਪਿਆਰਾ ਰੂਹ। ਅਸਲ 'ਚ ਜਿਹੜੀ ਗਾਇਕੀ ਹੈ ਨਾ,
ਜੀ ਬਾਈ।
ਮਤਲਬ ਜਿਹੜੀ ਧੁਰ ਅੰਦਰ ਤੱਕ ਜਾਂਦੀ ਹੈ, ਉਹਦੀ ਇੱਕ ਤਰਜ਼ ਹੁੰਦੀ ਹੈ ਤੇ ਉਹਦਾ ਇੱਕ ਸੰਗੀਤ ਹੁੰਦਾ ਹੈ।
ਜੀ ਬਾਈ। ਜੀ ਬਾਈ।
ਜਿਹੜੀ ਅਜੋਕੇ ਯੁੱਗ 'ਚ ਜਿਹੜਾ ਐਲਗੋਰਿਦਮ ਹੈ ਨਾ, ਵੀ ਕੱਲੀ ਬੀਟ ਲਾ ਕੇ ਗਾਤਾ ਤੇ ਪੈਸੇ ਵੀ ਕਮਾ ਸਕਦੇ ਹੋ, ਤੁਸੀਂ ਮਸ਼ਹੂਰ ਵੀ ਹੋ ਸਕਦੇ ਹੋ, ਪਰ ਤੁਸੀਂ ਬਹੁਤ ਚਿਰ ਮਸ਼ਹੂਰ ਨਹੀਂ ਰਹਿ ਸਕਦੇ ਕਿਉਂਕਿ ਇੱਕ ਜਿਹਾ ਕੱਪੜਾ ਪਾਇਆ ਨਹੀਂ ਜਾ ਸਕਦਾ, ਤੁਸੀਂ ਬਦਲਦੇ ਹੋ, ਇੱਕ ਜਿਹਾ ਭੋਜਨ ਨਹੀਂ ਖਾਂਦੇ।
ਹਾਂਜੀ। ਹਾਂਜੀ। ਜੀ। ਹਾਂਜੀ ਬਾਈ। ਹਾਂਜੀ ਬਾਈ, ਇਹ ਜੀ। ਜੀ ਬਾਈ।
ਰੈਪ ਦੀ ਕੋਈ ਤਰਜ਼ ਨਹੀਂ ਹੁੰਦੀ, ਰੈਪ ਅਬਿਊਜ਼ਿਵ ਲੈਂਗੁਏਜ ਹੁੰਦਾ ਔਰ ਤਾਨੇ ਮਿਹਣੇ, ਜਿੱਦਾਂ ਇੱਕ ਦੂਜੇ ਨੂੰ ਤਾਨੇ ਮਾਰ ਕੇ ਕਿਸੇ ਬਾਰੇ ਬੋਲਤਾ ਇਨਡਾਇਰੈਕਟਲੀ, ਤੇ ਉਸ ਉਹਨੂੰ ਉਹ ਸੰਗੀਤ ਦੀ ਜਿਹੜੇ ਸਾਡਾ ਇੰਡਸ ਵੈਲੀ ਦਾ ਜਿਹੜਾ ਇਹ ਇਸ ਸਾਡੇ ਵਤਨ ਦਾ ਜਿਹੜਾ ਸੰਗੀਤ ਹੈ, ਉਹ ਸੰਗੀਤ ਹੈ ਨਹੀਂ।
ਹਾਂਜੀ। ਹੂੰ। ਜੀ ਬਾਈ।
ਦੇਖੋ, ਜੇ ਅਸੀਂ ਕੱਲੀ ਪੱਛਮੀ ਬੀਟ ਤੇ ਗਾਤਾ, ਇਹ ਸਾਡੀ ਪ੍ਰਾਪਤੀ ਨਹੀਂ ਹੈਗੀ, ਇਹ ਉਹਨਾਂ ਦੀ ਪ੍ਰਾਪਤੀ ਹੈ ਜਿਨ੍ਹਾਂ ਨੇ ਉਹ ਬੀਟ ਸਾਡੇ ਅੰਦਰ ਵਾੜਤੀ।
ਹਾਂਜੀ।
ਸਾਡੀ ਪ੍ਰਾਪਤੀ ਤਾਂ ਤਾਂ ਹੈ ਜੇ ਅਸੀਂ ਤਿਰਗੜ ਲਾ ਕੇ ਫਿਰ ਕਿਤੇ ਤਬਲੇ ਦੀ ਤਾਨ ਆਉਂਦੀ ਹੈ, ਕਿਤੇ ਢੋਲ ਦੀ ਤਿਰਗੜ ਆਉਂਦੀ ਹੈ, ਕਿਤੇ ਹਾਰਮੋਨੀਅਮ ਦਾ ਪੀਸ ਆਉਂਦਾ ਹੈ, ਕਿਤੇ ਸੰਤੂਰ ਆਉਂਦਾ ਹੈ, ਕਿਤੇ ਮੰਡੋਲੀਅਨ ਵੱਜਦਾ, ਕਿਤੇ ਤੁਣਕਾ ਖੜਕਦਾ।
ਜੀ। ਜੀ। ਜੀ ਬਾਈ। ਜੀ। ਜੀ ਬਾਈ।
ਤੋ ਚਲੋ, ਕਈ ਵਾਰੀ ਜਿਹੜੀ ਬਾਰਾਂ ਤੋਂ ਪੰਦਰਾਂ ਸਾਲ ਦੇ ਬੱਚੇ ਨਾ, ਉਹ ਇੰਟਰਨੈਟ ਤੇ ਇਸ ਤਰ੍ਹਾਂ ਦੀ ਫੜਾਂ ਤੇ ਗੱਪਾਂ ਨੂੰ ਪਸੰਦ ਕਰਦੇ ਆ, ਬਟ ਜਦੋਂ ਬਾਈ ਟੱਪਦੇ ਆ ਨਾ, ਜਦੋਂ ਅਕਲ ਜਾੜ ਰਾਹ ਫੜਦੀ ਹੈ, ਫਿਰ ਬੰਦੇ ਨੂੰ ਪਤਾ ਲੱਗਦਾ ਸੰਗੀਤ ਕੀ ਹੈ।
ਹਾਂਜੀ। ਹਾਂਜੀ। ਹਾਂਜੀ।
ਤੋ ਇੰਟਰਨੈਟ ਤੇ ਜ਼ਿਆਦਾ ਬੱਚੇ ਹੁੰਨੇ ਆ ਤੇ ਬਹੁਤ ਬੱਚਿਆਂ ਨੂੰ ਇਸ ਤਰ੍ਹਾਂ ਦਾ ਪ੍ਰਭਾਵ ਜਾਂਦਾ ਕਿ ਪਤਾ ਨਹੀਂ ਇਹੀ ਬਹੁਤ ਵੱਡੀ ਗੱਲ ਹੈ ਤੇ ਇਹ ਸੰਗੀਤ ਹੈ, ਇਹ ਵਿਰਾਸਤੀ ਸੰਗੀਤ ਨਹੀਂ।
ਹਾਂਜੀ ਬਾਈ। ਜੀ। ਹੂੰ।
ਔਰ ਕਹਿੰਦੇ ਜੇ ਤੁਸੀਂ ਆਪਣਾ ਅਤੀਤ ਭੁੱਲ ਜਾਓ ਨਾ, ਭਵਿੱਖ ਗੋਲੇ ਨਾਲ ਉਡਾ ਦਿੰਦਾ।
ਹਾਂਜੀ, ਇਹ ਤਾਂ ਹੈ।
ਤੇ ਇਸ ਕਰਕੇ ਮੈਨੂੰ ਲੱਗਦਾ ਵਿਰਾਸਤੀ ਚੀਜ਼ਾਂ ਜਿਹੜਾ ਛੱਡ ਗਿਆ ਨਾ, ਉਹ ਬਹੁਤਾ ਚਿਰ ਚੱਲ ਨਹੀਂ ਸਕਦਾ, ਕਿਉਂਕਿ ਜੜ ਤਾਂ ਚਾਹੀਦੀ ਹੈ ਨਾ।
ਜੀ।
ਜੇ ਜੜ ਹੀ ਛੱਡ ਗਏ, ਹਵਾ 'ਚ ਕਿੰਨਾ ਕੁ ਚਿਰ ਸਬਜ਼ੀਆਂ ਮਤਲਬ ਬੀਜੋਗੇ ਤੇ ਖਾਓਗੇ।
ਜੀ ਬਾਈ। ਹਾਂਜੀ ਬਾਈ, ਸਹੀ ਹੈ ਜੀ, ਸਹੀ ਹੈ।
ਜੀ ਖਾਨ, ਕਮਾਲ ਆ ਤੂੰ।
ਬਾਈ ਬਾਈ ਤੁਹਾਡਾ ਜੀ ਬਾਈ।
ਫਤਿਹ ਸਾਡੀ ਗੈਰੀ ਸੰਧੂ ਨੂੰ ਵੀ, ਮੁੰਡਾ ਤਰਾਸ਼ਿਆ ਸਾਡਾ। Love you always. ਪ੍ਰਮਾਤਮਾ ਕਰੇ ਸਾਡੀ ਸਾਡੇ ਲਾਇਕ ਕੋਈ ਸੇਵਾ ਹੋਵੇ, ਆਵਾਜ਼ ਹੀ ਮਾਰ ਦਿਓ,
ਅਰੇ ਬਾਈ, ਬਸ ਤੁਹਾਡਾ ਹੱਥ ਹੀ ਬਹੁਤ ਚਾਹੀਦਾ ਜੀ।
ਪੂਰੀ ਕਿਤਾਬ ਹੀ ਲਿਖ ਦਾਂਗੇ ਤੁਹਾਡੇ ਲਈ। ਜਿਉਂਦੇ ਰਹੋ ਸ਼ੇਰੋ।
Thank you.
ਬਈ ਬੱਬੂ ਮਾਨ ਹਮੇਸ਼ਾ ਆਪਣੇ ਪੰਜਾਬ ਦੀ ਗੱਲ ਕਰਦਾ ਹੈ, ਬੇਸ਼ੱਕ ਉਹ ਪੰਜਾਬੀ ਦੀ ਗੱਲ ਹੋਵੇ, ਭਾਵੇਂ ਪੰਜਾਬੀ ਭਾਸ਼ਾ ਦੀ ਗੱਲ ਹੋਵੇ ਜਾਂ ਹੋਵੇ ਪੰਜਾਬੀ ਮਿਊਜ਼ਿਕ ਦੀ। ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ, ਆਪਣੇ ਕਮੈਂਟ ਬਾਕਸ ਵਿੱਚ ਜਰੂਰ ਦੱਸੋ ਤੇ ਇਹੋ ਜਿਹੀਆਂ ਹੋਰ ਅਪਡੇਟਸ ਲਈ ਸਬਸਕ੍ਰਾਈਬ ਕਰ ਲਓ ਸਾਡਾ P A P T V channel. ਸਤਿ ਸ਼੍ਰੀ ਅਕਾਲ।